Sarbjit sangrurvi ਦੀ ਰਚਨਾ। ਨਾ ਪਸੰਦ ਮੇਰਾ ਕਿਸੇ ਨੂੰ ਲਿਖਣਾ ਤੇ ਗਾਣਾ, ਨਾ ਪਸੰਦ ਕਿਸੇ ਨੂੰ ਮੇਰਾ ਲਿਖਣਾ ਤੇ ਗਾਣਾ। ਨਿੰਦਕਾਂ ਦਾ ਕੰਮ ਨਿੰਦਣਾ, ਨਿੰਦਕਾਂ ਦਾ ਕੰਮ ਨਿੰਦਣਾ, ਚਾਹੇ ਵਰਤ ਜਾਏ ਭਾਣਾ, ਚਾਹੇ ਵਰਤ ਜਾਏ ਭਾਣਾ। ਜਿਉਂਦਿਆਂ ਦੇ ਸਨ ਜਿਹੜੇ ਕਈ ਜੋ ਪੋਤੜੇ ਫਲੋਲਦੇ, ਜਿਉਂਦਿਆਂ ਦੇ ਸਨ ਜਿਹੜੇ ਕਈ ਜੋ ਪੋਤੜੇ ਫਲੋਲਦੇ। ਜਦ ਕਰ ਗਿਆ ਚੜ੍ਹਾਈ, ਬੜਾ ਚੰਗਾ ਸੀ ਦੱਸਣਾ ਬੋਲ ਕੇ, ਬੜਾ ਚੰਗਾ ਸੀ ਦੱਸਣਾ ਬੋਲ ਕੇ। ਹੋ।